ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ Punjabi Toor Family Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਰਾ ਤੇ ਭਾਬੀ ਆਏ ਹੋਏ ਸੀ, ਜਾਂਦੇ ਨੇ, ਸ਼ਾਮ ਦਾ ਟਾਈਮ ਆ, 5:30 ਵੱਜ ਗਏ ਨੇਗੇ ਤੇ ਡੱਬੇ ਦੇਣ ਆਏ ਸੀਗੇ। ਭਾਬੀ ਦੇ ਹੋਇਆ ਭਤੀਜਾ ਤੇ ਬਸ ਟਾਈਮ ਤਾਂ ਇਹਨਾਂ ਕੋਲ ਖੜ੍ਹਨ ਦਾ ਇੰਨਾ ਹੈ ਨਹੀਂ ਸੀ, ਕਿਉਂਕਿ ਦੁਕਾਨ ਦਾ ਕੰਮ ਹੋ ਜਾਂਦਾ ਸ਼ਾਮ ਦਾ। ਤੇ ਪਹਿਲਾਂ ਆਏ ਤਾਂ ਸਵੇਰ ਦੇ ਹੋਏ ਸੀ ਤੇ ਇਹਨਾਂ ਨੇ ਬੱਚੇ ਦੇ ਕੱਪੜੇ ਲਏ ਹੋਣਗੇ, ਪੰਜੀਰੀ ਦੇਣ ਵਾਸਤੇ ਜਾਣਾ ਗਾ। ਤੇ ਬਾਕੀ ਫਿਰ ਦੁਕਾਨ ਦਾ ਸਮਾਨ ਲੈਣ ਲੱਗ ਗਏ। ਦੁਕਾਨ ਦਾ ਸਮਾਨ ਲੈਂਦੇ ਨੂੰ ਬਹੁਤ ਜ਼ਿਆਦਾ ਭੀੜ ਹੁੰਦੀ ਹੈਗੀ ਉੱਥੇ। ਤੇ ਹੁਣ ਕਹਿੰਦੇ ਕਰੀਮਾਂ ਨੇ ਗਿਆ, ਉਹ ਕਹਿੰਦੇ ਖਰਾਬ ਹੋ ਜਾਣਗੀਆਂ ਤੇ ਜਾ ਕੇ ਫਰੀਜ਼ਰ ਦੇ ਵਿੱਚ ਲਾਉਣੀਆਂ ਨੇਗੀਆਂ। ਦੁਕਾਨ ਵਾਸਤੇ ਜਿਹੜਾ ਸਮਾਨ ਹੁੰਦਾ ਸਾਰਾ ਫਿਰ ਫਰੀਜ਼ਰ ਦੇ ਵਿੱਚ ਲਾਉਣਾ ਪੈਂਦਾ, ਗਰਮੀ ਕਰਕੇ ਨਹੀਂ ਖਰਾਬ ਹੋ ਜਾਂਦਾ ਗਾ। ਨਹੀਂ ਤਾਂ ਅੱਧਾ ਪੌਣਾ ਘੰਟਾ ਹੋਰ ਰੁਕ ਜਾਂਦੇ ਤੇ ਕਹਿੰਦੇ ਜਲਦੀ ਜਾਣਾ ਗਾ। ਤੇ ਜਿਹੜਾ ਸਮਾਨ ਆ ਸਾਰਾ ਫਿਰ ਸਾਂਭਣਾ ਹੁੰਦਾ ਦੁਕਾਨ ਦਾ ਜਾ ਕੇ। ਤੇ ਬਾਕੀ ਕਸਟਮਰ ਬਹੁਤ ਹੁੰਦਾ ਗਾ ਸ਼ਾਮ ਨੂੰ। ਤੇ ਪਰਵਾਨ ਕਰ ਮੈਂ ਪਾਣੀ ਪੀਣਾ, ਦੀਦੀ ਪਾਣੀ ਲਿਆ ਕੇ ਦੇ ਜੋਤ ਨੂੰ। ਜੋਤ ਪਾਣੀ ਲੈਣ ਚਲੀ ਗਈ। ਜੋਤ ਦਾ ਬਹੁਤ ਜ਼ਿਆਦਾ ਕਰਦਾ, ਕਿਉਂਕਿ ਜੋਤ 20-25 ਦਿਨ ਛੁੱਟੀਆਂ 'ਚ ਲਾ ਕੇ ਆਈ ਹੈਗੀ। ਤੇ ਚਲੋ ਜੀ, ਹੁਣ ਆਪਾਂ ਵੀ ਕਰਦੇ ਹਾਂ ਮੱਝਾਂ ਦਾ ਕੰਮ, ਜਾਂਦੇ ਨੇਗੇ। ਤੇ ਪਿੱਛੋਂ ਗੱਡੀ ਸਾਰੀ ਸਮਾਨ ਨਾਲ ਭਰੀ ਪਈ ਹੈਗੀ, ਦੁਕਾਨ ਦਾ ਸਮਾਨ ਹੋ ਗਿਆ ਕਾਫੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅਗਰ ਤੁਸੀਂ ਚੈਨਲ 'ਤੇ ਪਹਿਲੀ ਵਾਰ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਵਾਲੀ ਵੀਡੀਓ ਕਿਵੇਂ ਲੱਗੀ। ਤੇ ਲਓ ਜੀ, ਵੀਰੇ ਵੀ ਆਏ ਸੀ ਤੇ ਭਾਬੀ ਅੱਧਾ ਘੰਟਾ ਖੜੇ ਸੀ ਬਸ ਉਹ। ਤੇ ਉਹਨਾਂ ਦੇ ਭਤੀਜੇ ਹੋਇਆ ਸੀ, ਡੱਬੇ ਦੇਣ ਵਾਸਤੇ ਆਏ ਸੀਗੇ ਉਰੇ। ਸੰਗਰੂਰ ਕੰਮ ਸੀ ਉਹਨਾਂ ਨੂੰ, ਦੁਕਾਨ ਦਾ ਸਮਾਨ ਸਮੂਨ ਲੈਣਾ ਸੀਗਾ ਤੇ ਦਵਾਈ ਦਵਾਉਣੀ ਸੀ ਪਰਵਾਨ ਨੂੰ। ਤੇ ਫਿਰ ਇੱਥੇ ਆ ਕੇ ਇੱਥੇ ਅੱਧਾ ਘੰਟਾ ਤੇ ਇੱਥੇ ਆ ਕੇ ਫਿਰ ਉਹ ਤੇ ਅੱਧਾ ਘੰਟਾ ਖੜੇ ਸੀਗੇ ਤੇ ਹੁਣ ਚਲੇ ਗਏ ਨੇਗੇ। ਤੇ ਗਰਮੀ ਇੰਨੀ ਜ਼ਿਆਦਾ ਹੋ ਰਹੀ ਹੈ ਅੱਜ ਫੇਰ, ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ। ਪਸ਼ੂਆਂ ਦਾ ਕੰਮ ਨਿਬੇੜਦੇ ਜਲਦੀ ਹੈ। ਬੈਕ ਕੈਮਰਾ ਕਰਕੇ ਦਿਖਾਵਾਂ। ਲਓ ਜੀ, ਤੇ ਭਾਬੀ ਦੇ ਭਤੀਜਾ ਵਾਸਤੇ ਡੱਬੇ ਲੈ ਕੇ ਆਏ ਸੀਗੇ ਤੇ ਡੱਬੇ ਆਏ ਨੇਗੇ ਆਪਣੀ ਦੁਕਾਨ ਤੋਂ। ਜਿਹੜੇ ਪੁਰਾਣੇ ਵੀਵਰ ਜੁੜੇ ਹੋਏ ਨੇ ਪਤਾ ਹੀ ਮੇਰੇ ਬ੍ਰਦਰ ਦਾ ਜਿਹੜਾ ਮਠਿਆਈਆਂ ਦਾ ਕੰਮ ਹੈਗਾ ਤੇ ਬੇਕਰੀ ਦਾ ਕੰਮ ਹੈਗਾ। ਤੇ ਡੱਬੇ ਉਹਨਾਂ ਨੇ ਇਹਨਾਂ ਦੇ ਤਿਆਰ ਕਰਵਾਏ ਸੀਗੇ ਤੇ ਪਿੰਡ ਵਾਲੇ ਨੇ, ਭਾਬੀ ਦੇ ਪਿੰਡ ਵਾਲੇ ਨੇ।
ਲਓ ਜੀ, ਸੰਭਾਲਦੀ
ਤੇ ਫਿਰ ਖਰਾਬ ਹੋ ਜਾਣਗੇ ਡੱਬੇ ਨਾ, ਗੁਲਾਬ ਜਾਮਣ ਜ਼ਿਆਦਾ ਟਾਈਮ ਨਹੀਂ ਰਹਿੰਦੀ ਹੈਗੀ, ਕਿਉਂਕਿ ਉਹ ਇਕੱਲੇ ਆਏ ਸੀਗੇ, ਫਿਰ ਇਸ ਕਰਕੇ ਦੇ ਗਏ।
ਤੇ ਬਾਅਦ ਚ ਥੱਲੇ ਕੱਢ ਵੈਸੇ ਗੁਲਾਬ ਜਾਮਣ ਰਹਿੰਦੇ ਨਹੀਂ ਬਾਹਰ। ਦੁਕਾਨ ਤੇ ਫਿਰ ਸਮਾਨ ਰੱਖਣਾ ਬਹੁਤ ਔਖਾ ਹੁੰਦਾ, ਖਾਸ ਕਰਕੇ ਗੁਲਾਬ ਜਾਮਣ।
ਤੇ ਹੁਣ ਵੀ ਮੈਂ ਫਰਿੱਜ ਦੇ ਵਿੱਚ ਲਾ ਦੇਣੀ ਆ, ਨਹੀਂ ਫਿਰ ਗੁਲਾਬ ਜਾਮਣ ਜ਼ਿਆਦਾ ਟਾਈਮ ਨਹੀਂ ਰਹਿੰਦੀ ਹੈਗੀ।
ਸਪੈਸ਼ਲ ਡੱਬੀ ਲਾਇਆ ਦੁਕਾਨ ਤੇ ਵੀ।
ਤੇ ਹੁਣ ਵੀ ਜਿਹੜਾ ਰੂਮ ਬਣਾਇਆ ਸਪੈਸ਼ਲ ਮਠਿਆਈਆਂ ਵਾਸਤੇ ਰੱਖਣ ਵਾਸਤੇ, ਗਰਮੀ ਵਿੱਚ ਜਿਹੜਾ ਸਾਰਾ ਸਮਾਨ ਖਰਾਬ ਹੋ ਜਾਂਦਾ ਸੀ ਪਹਿਲਾਂ। ਹੁਣ ਇੱਕ ਛੋਟਾ ਜਿਹਾ ਬਿਲਕੁਲ ਰੂਮ ਬਣਾਇਆ ਜਿਹਦੇ ਵਿੱਚ ਸਾਰਾ ਦਿਨ ਏਸੀ ਚੱਲੀ ਜਾਂਦਾ ਗਾ ਤੇ ਸਾਰਾ ਸਮਾਨ ਉੱਥੇ ਲਾਉਂਦੇ ਨੇ, ਖੋਆ ਹੋਇਆ ਤੇ ਗੁਲਾਬ ਜਾਮਣ ਹੋਈ, ਕੋਈ ਕਰੀਮਾਂ ਵਗੈਰਾ ਹੋਈਆਂ, ਕਿਉਂਕਿ ਫਰੀਜ਼ਰ ਵੀ ਹੈਗੇ ਨੇ ਕਈ, ਪਰ ਫਿਰ ਵੀ ਜਿਹੜਾ ਸਮਾਨ ਇੰਨਾ ਫਰਿੱਜ ਦੇ ਵਿੱਚ ਨਹੀਂ ਟਿਕਦਾ ਹੈਗਾ। ਇਸ ਕਰਕੇ ਹੁਣ ਏਸੀ ਲਾਇਆ ਦੁਕਾਨ ਦੇ ਵਿੱਚ ਸਪੈਸ਼ਲ ਇੱਕ ਰੂਮ ਬਣਾ ਕੇ। ਚਲੋ ਜੀ, ਦੂਸਰੇ ਦਿਨ ਦਾ ਸਵੇਰ ਟਾਈਮ ਹੈਗਾ ਤੇ ਉਸ ਤੋਂ ਬਾਅਦ ਮੈਂ ਤਾਂ ਬਲੌਗ ਕੰਟੀਨਿਊ ਨਹੀਂ ਕੀਤਾ ਗਿਆ, ਕਿਉਂਕਿ ਫਿਰ ਮੱਝਾਂ ਦਾ ਕੰਮ ਬਹੁਤ ਹੋ ਗਿਆ, ਕਵੇਲਾ ਹੋ ਗਿਆ ਸੀ ਕੰਮ ਕਰਦੇ ਕਰਦੇ। ਤੇ ਮੈਂ ਗੋਹਾ ਇਕੱਠਾ ਕਰ ਦਿੱਤਾ ਸਾਰਾ ਤੇ ਝਾੜੂ ਵਗੈਰਾ ਲਗਾ ਦਿੰਦੀ ਹਾਂ ਤੇ ਉਹ ਖੇਤੋਂ ਆ ਕੇ ਫਿਰ ਮੈਨੂੰ ਗੋਹਾ ਚੁਕਾ ਦੇਣਗੇ। ਜੇ ਧੁੱਪ ਚੜ੍ਹਦੀ ਫਿਰ ਬਹੁਤ ਔਖਾ ਹੋ ਜਾਂਦਾ ਗੋਹਾ ਸੁੱਟਣਾ। ਤੇ 5:30, 5:45 ਵੱਜ ਗਏ ਨੇ, ਫਿਰ ਵੀ ਦਿਨ ਕਿੰਨਾ ਚੜ੍ਹ ਗਿਆ ਹੈਗਾ। ਪਹਿਲਾਂ ਮੈਂ ਧਾਰਾਂ ਚੋਣ ਲੱਗ ਗਈ ਸੀਗੀ, ਧਾਰਾਂ ਚੋਣ ਦਾ ਕੰਮ ਨਿਬੇੜ ਕੇ ਸਾਰਾ ਵਿਹੜਾ ਖੱਬਰਤਾ। ਲਓ ਜੀ, ਮੈਂ ਸਾਰਾ ਸੰਭਰਤਾ ਮੱਝਾਂ ਨੀਚੋਂ ਤੇ ਹੁਣ ਮੈਂ ਲਾ ਦਾਂ ਦਾਣਾ। ਦਾਣੇ ਵਿੱਚ ਮਿੰਨੀ ਮਿਕਸਚਰ ਮਿਕਸ ਕਰਿਆ ਹੋਇਆ ਹੈਗਾ। ਫਿਰ ਇਹਨਾਂ ਨੂੰ ਅਲੱਗ ਬੰਨ੍ਹ ਕੇ, ਜਿਹੜੇ ਸੂਣ ਵਾਲੇ ਮੱਝਾਂ ਨੇ, ਅੰਦਰ ਪਸ਼ੂ ਭੀੜੇ ਹੁੰਦੇ ਨੇਗੇ, ਫਿਰ ਖਾਣ ਨਹੀਂ ਦਿੰਦੇ, ਕਿਉਂਕਿ ਸੂਣ ਵਾਲੀ ਝੋਟੀ ਹੈਗੀ, ਪਹਿਲੀ ਬਹੁਤ ਲਿੱਸੀ ਹੋ ਰਹੀ ਹੈਗੀ ਗਰਮੀ ਕਰਕੇ। ਫਿਰ ਮੈਂ ਇਹਨੂੰ ਅਲੱਗ ਤੋਂ ਬੰਨ੍ਹ ਕੇ ਦਾਣਾ ਲਗਾ ਦੇ ਦੋਨਾਂ ਮਾਵਾਂ ਧੀਆਂ ਨੂੰ, ਦੋਨੇ ਸੂਣ ਵਾਲੀ ਨੇਗੇ। ਤੇ ਇਹ ਇੱਕੋ ਦਿਨ ਇਹਨਾਂ ਦਾ ਸੂਣ ਦਾ ਟਾਈਮ ਵੀ ਸੇਮ ਹੈ ਟਾਈਮ, ਸੂਣਗੇ ਦੋਨੋਂ। ਤੇ ਫਿਰ ਹੁਣ 2 ਮਹੀਨੇ ਸੂਣ ਦੇ ਰਹਿ ਗਏ, ਫਿਰ ਡਰਾਈ ਸੀਗੀ, ਹੁਣ ਇਹਨਾਂ ਦੀ ਚੰਗੀ ਤਰ੍ਹਾਂ ਸੇਵਾ ਕਰਨੀ ਪਊਗੀ। ਪਸ਼ੂ ਫੇਰ ਦੁੱਧ ਦਾ ਸੂਣ ਤੋਂ ਪਹਿਲਾਂ ਚੰਗੀ ਤਰ੍ਹਾਂ ਸੇਵਾ ਹੋਵੇ। ਤੇ ਹੁਣ ਮੈਂ ਇਹਨਾਂ ਨੂੰ ਫੀਡ ਲਾ ਦਿੰਦੀ ਹਾਂ ਤੇ ਮਿੰਨੀ ਮਿਕਸਚਰ ਪਾ ਦਿੰਦੀ ਹਾਂ ਵਿੱਚ। ਤੇ ਬਾਕੀ ਦਾਣਾ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ ਸਵੇਰੇ, ਫਿਰ ਸਵੇਰੇ ਕੰਮ ਨਿਬੜ ਜਾਂਦਾ ਸਾਰਾ ਪਸ਼ੂਆਂ ਦਾ। ਤੇ ਫਿਰ ਨਾਲੇ ਹੁਣ ਪਾਣੀ ਪੀ ਲਿਆ ਇਹਨਾਂ ਨੇ, ਤੇ ਪਾਣੀ ਪੀਣ ਤੋਂ ਬਾਅਦ ਜਿਹੜਾ ਤੇ ਨਾਲੇ ਗੋਹਾ ਸੁੱਟਿਆ ਜਾਊਗਾ ਤੇ ਨਾਲੇ ਦਾਣੇ ਦਾ ਕੰਮ ਨਿਬੜ ਜੂਗਾ। ਤੇ ਬਾਕੀ ਨਵਾਈਆਂ ਜਾਣਗੇ ਮੱਝਾਂ, ਜੇ ਨਵਾਉਣੀ ਹੋਣਗੇ ਇਹਨਾਂ ਨੇ ਨਵਾ ਦੇਣਗੇ। ਮੈਂ ਤਾਂ ਹੁਣ ਨਹੀਂ ਨਵਾਉਂਦੀ ਇਸ ਟਾਈਮ, ਫਿਰ ਮੇਰਾ ਟਾਈਮ ਨਹੀਂ ਹੁੰਦਾ, ਫਿਰ ਉੱਧਰ ਵੀ ਝਾੜੂ ਪੋਚਾ ਕਰਨਾ ਹੁੰਦਾ ਜਾ ਕੇ, ਨਹੀਂ ਫਿਰ ਮੈਂ ਸ਼ਾਮ ਨੂੰ ਨਵਾ ਦਿੰਦੀ ਹੁੰਦੀ ਹੈਗੀ।
ਤੇ ਲਓ ਜੀ, ਹੁਣ ਗੋਹਾ ਸੁੱਟ ਦੇਵਾਂ ਪਹਿਲਾਂ, ਫੇਰ ਚਾਰ ਦੂੰਗੀ ਦਾਣਾ ਜਿਹੜਾ ਭਿਉਂਤਾ ਹੈ। ਮੈਂ ਸਵੇਰੇ ਉੱਠਣ ਸਾਰ ਪਹਿਲਾ ਕੰਮ ਹੁੰਦਾ ਮੇਰਾ ਦਾਣਾ ਭਿਉਣ ਦਾ। ਦਾਣਾ ਭਿਉਂ ਕੇ ਰੱਖ ਦਿੰਦੀ ਹੈਗੀ ਸਰ੍ਹੋਂ ਦਾ, ਤੇ ਬਾਕੀ ਵਿੱਚ ਸਮਾਨ ਪਾਇਆ ਸਾਰਾ, ਤੇ ਫਿਰ ਜੇ ਭਿੱਜ ਜਾਂਦਾ, ਫਿਰ ਚੰਗੀ ਤਰ੍ਹਾਂ ਫੁੱਲ ਜਾਂਦਾ, ਫਿਰ ਚਾਰ ਦਿੰਦੀ ਹਾਂ। ਸਵੇਰੇ 4:30 ਵਜੇ ਮੈਂ ਦਾਣਾ ਭਿਉਂ ਦਿੰਦੀ ਹੁੰਦੀ ਹੈਗੀ, ਫਿਰ ਘੰਟੇ ਡੇਢ ਘੰਟੇ ਵਿੱਚ ਵਧੀਆ ਭਿੱਜ ਜਾਂਦਾ ਗਾ। ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਸਵੇਰੇ, ਥੋੜ੍ਹੀ ਹਵਾ ਚੱਲ ਰਹੀ ਆ, ਫਿਰ ਵੀ ਇੰਨੀ ਜ਼ਿਆਦਾ ਗਰਮੀ। ਤੇ ਬਹੁਤ ਮਿਹਨਤ ਨਾਲ ਦੁੱਧ ਬਣਦਾ, ਕਿਤੇ ਜਾ ਕੇ ਫੇਰ ਦੁੱਧ ਮਿਲਦਾ ਗਾ। ਇੰਨੀ ਸੇਵਾ ਕਰਨੀ ਪੈਂਦੀ ਹੈ ਪਸ਼ੂਆਂ ਦੀ, ਇੰਨਾ ਸੰਭਾਲਣਾ ਪੈਂਦਾ ਗਾ। ਤੇ ਗਰਮੀ ਵਿੱਚ ਪਸ਼ੂਆਂ ਨੂੰ ਬਹੁਤ ਜ਼ਿਆਦਾ ਸੰਭਾਲਣਾ ਔਖਾ ਹੋ ਜਾਂਦਾ ਗਾ, ਕਿਉਂਕਿ ਨਾ ਤਾਂ ਹਰ ਟਾਈਮ ਪਸ਼ੂ ਪੱਖੇ ਨੀਚੇ ਬੰਨੇ ਜਾਣ, ਤੇ ਅੰਦਰ ਵੀ ਨਹੀਂ ਰਹਿੰਦੇ ਸਾਡੇ ਪਸ਼ੂ, ਕਿਉਂਕਿ ਅਸੀਂ ਬਾਹਰ ਦਰਖਤਾਂ ਨੀਚੇ ਬੰਨ੍ਹਦੇ ਹਨ। ਪਸ਼ੂ ਨੂੰ ਸੁਭਾਅ ਪੈ ਜਾਂਦਾ, ਹੁਣ ਇਹ ਅੰਦਰ ਬਹੁਤ ਘੱਟ ਰਹਿ ਕੇ ਹੋਣਗੇ, ਅੰਦਰ ਬਾਹਰ ਬੰਨ੍ਹੋ। ਤੇ ਬਾਕੀ ਪਸ਼ੂ ਅੰਦਰ ਖੜ੍ਹੇ ਨੇਗੇ। ਤੇ ਅੰਦਰ ਫਿਰ ਇਹਨੂੰ ਖਾਣ ਨਹੀਂ ਦਿੰਦੇ ਹੈਗੇ, ਇਸ ਕਰਕੇ ਬਾਹਰ ਕੱਢ ਦਿੰਦੀ ਹੁੰਦੀ ਹੈਗੀ। ਇਹ ਹੁਣ ਮੈਨੂੰ ਬੁਲਾਉਂਦੀ ਹੈ, ਮੇਰੇ ਕੋਲ ਆ। ਬਹੁਤ ਜ਼ਿਆਦਾ ਵਧੀਆ ਮੱਝ ਹੈ, ਸੀਲ ਮੱਝ ਹੈ ਨਾਲੇ, ਤੇ ਦੁੱਧ ਵੀ ਵਧੀਆ, ਤੇ ਸੁਨੱਖੀ ਵੀ ਹੈ ਮੱਝ। ਇਹਦੀਆਂ ਕੱਟੀਆਂ ਨੇਗੀਆਂ ਸਾਰੀਆਂ, ਦੋ ਤਿੰਨ ਕੱਟੀਆਂ ਹੈਗੀਆਂ ਨੇਗੀਆਂ, ਤੇ ਜਿੰਨੇ ਸੂਏ ਵੀ ਸੂਈਆਂ ਨੇ, ਕੱਟੀਆਂ ਦਿੱਤੀਆਂ ਨੇਗੀਆਂ। ਦੇਖੋ ਵਾਹਿਗੁਰੂ ਇਸ ਵਾਰ ਕੀ ਦਿੰਦੀ ਹੈਗੀ। ਲਓ ਜੀ, ਹੁਣ ਦਾਣਾ ਚਾਰਦਾ, ਤੇ ਇਹਨੂੰ ਤਾਂ ਮੈਂ ਦਾਣਾ ਖੁਰਲੀ ਦੇ ਵਿੱਚ ਹੀ ਪਾ ਦੂੰਗੀ ਵੱਡੀ ਮੱਝ ਨੂੰ। ਜੇ ਇਹਨੂੰ ਬੱਠਲ ਰੱਖਦਾ ਨਾ, ਸਾਰੇ ਬੱਠਲ ਭੰਨ ਦਿੰਦੀ ਹੈਗੀ, ਤੇ ਕੰਧ ਵਿੱਚ ਦੇਖ ਕੇ ਬੱਠਲ ਸਾਰਾ ਭੰਨ ਦਿੰਦੀ ਹੈਗੀ। ਇਸ ਕਰਕੇ ਮੈਂ ਕੱਖਾਂ ਦੇ ਉੱਪਰ ਹੀ ਪਾ ਦਿੰਦੀ ਹੁੰਦੀ ਹਾਂ ਬਸ। ਬੱਠਲ ਤਾਂ ਬਿਲਕੁਲ ਵੀ ਰੱਖਣ ਨਹੀਂ ਦਿੰਦੀ ਅੱਗੇ, ਤੇ ਖਾ ਕੇ ਦਾਣਾ ਫਿਰ ਨਾਲ ਦੀ ਨਾਲ ਭੰਨਣ ਲੱਗ ਜਾਂਦੀ ਹੈਗੀ। ਤੇ ਚਲੋ ਜੀ, ਮੱਝਾਂ ਦਾ ਕੰਮ ਨਿਬੜ ਗਿਆ ਆਪਣਾ ਹੁਣ। ਤੇ ਮੈਂ ਸਲਾਹ ਕਰਦੀ ਸੀ ਅੰਬ ਤੋੜਨ ਦੀ, ਤੇ ਇੱਧਰ ਅੰਬ ਲੱਗ ਰਹੇ ਨੇ ਅਚਾਰ ਪਾਉਣ ਵਾਸਤੇ। ਕੁਛ ਤਾਂ ਅਚਾਰ ਪਾਤਾ ਸੀ 4-5 ਕਿੱਲੋ ਅੰਬਾਂ ਦਾ ਤਾਂ, ਤੇ ਬਾਕੀ ਜਿਹੜੇ ਖੜ੍ਹੇ ਨੇ ਉਹ ਵੀ ਤੋੜ ਕੇ ਲੈ ਕੇ ਆਉਣੀ ਆ। ਤੇ ਮੌਸਮ ਠੀਕ ਆ, ਥੋੜ੍ਹੀ ਹਵਾ ਚੱਲਦੀ ਸੀ, ਬੱਦਲਵਾਈ ਹੋ ਰਹੀ ਸੀ, ਤੇ ਜੀਰੀ ਸਾਰੇ ਪਾਸੇ ਲੱਗ ਗਈ ਹੈ ਹੁਣ ਤਾਂ।
ਹਰੇ ਵਾਲੀ ਚਮਕਣ ਲੱਗ ਗਈ ਹੈਗੀ। ਤੇ ਮੈਂ ਦੇਖਦੀ ਹਾਂ, ਤੋੜ ਕੇ ਲਿਆਉਣੀ ਅੰਬ, ਤੇ ਬਾਕੀ ਉੱਪਰੋਂ ਤੋੜ ਲੈਣੇ ਅੰਬ, ਨੀਚੇ ਸਾਰੇ ਤੋੜ ਲਏ ਸੀਗੇ। ਤੇ ਚਲੋ ਇਹ ਕਿਸੇ ਭੈਣ ਭਾਈ ਦੇ ਕੰਮ ਆ ਜਾਂਦਾ ਨਾ, ਅਚਾਰ ਪਾਇਆ ਪਿਆ ਹੋਵੇ ਵਾਧੂ, ਤੋੜ ਕੇ ਪਾ ਲੈਣਾ ਅਚਾਰ। ਚਲੋ ਜੀ, ਆਪਾਂ ਵੀਡੀਓ ਕਰਦੇ ਇੱਥੇ ਐਂਡ। ਵੀਡੀਓ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ।